ਇਹ ਕਰਕੇ ਗਰੀਬ ਬੰਦਾ ਜੀਣ ਜੋਗੇ ਨਹੀਂ ਹੈਗਾ। ਦਾਤਾਂ ਮਾਰ ਮਾਰ ਕੇ ਲੋਕਾਂ ਨੂੰ ਮਾਰ ਕੇ ਸੁੱਟਣ ਲੋਕਾਂ ਨੇ।
ਬੰਦਿਆਂ ਨੂੰ ਪੁੱਛ ਲਓ, ਸਾਰੇ ਬੰਦਿਆਂ ਨੂੰ ਪੁੱਛ ਲਓ। ਪਤਾ ਕਹਿੰਦੀ ਅਸੀਂ ਜਿਹੜਾ ਸਮਾਨ ਚੋਰੀ ਕਰਦੇ ਆ, ਲਿਆ ਕਿੱਥੋਂ ਕਰਦੇ ਆ, ਫੇਰ ਫੜਦੇ ਆ। ਅੱਧਾ ਪੁਲਿਸ ਨੂੰ, ਕਿਸੇ ਨੂੰ, ਕਿਸੇ ਅਫਸਰ ਨੂੰ, ਕੋਈ ਮੁਲਾਜ਼ਮ ਹੋਣ ਕਹਿੰਦਾ ਦੇ ਦਈਦਾ, ਅੱਧਾ ਅਸੀਂ ਛੁੱਟ ਜਾਈਦਾ। ਇਹ ਪੁਲਿਸ ਨੂੰ ਬਦਨਾਮ ਕਰ ਰਿਹਾ।
ਆਪਣੇ ਲੈਂਟਰ ਪਾਉਣ ਨੂੰ ਪੈਸੇ ਨੇ, ਲੋਨ ਕਰਾ ਰਹੇ ਵਿਚਾਰੇ।
ਸਤਸੰਗ ਘਰ ਕੋਲ ਰਹਿੰਦਾ ਜੀ।
ਉਹ ਤੋਂ ਜੀਵਨ ਨਗਰ ਕਰ।
ਕਿਹੜੀ ਜਗ੍ਹਾ ਤੇ ਸਤਸੰਗ ਘਰ ਕੋਲ?
ਸਤਸੰਗ ਘਰ ਦੇ ਬੈਕ ਸਾਈਡ ਤੇ 5 ਨੰਬਰ ਗੇਟ ਤੇ ਜੀ।
ਅੱਛਾ, ਇੱਥੇ ਲੋਕਾਂ ਵੱਲੋਂ ਤੁਹਾਨੂੰ ਫੜਿਆ ਗਿਆ ਵਾ, ਕੀ ਹੋਇਆ ਕੀ ਸੀਗਾ, ਕੀ ਕਰ ਰਹੇ ਸੀ ਇੱਥੇ ਆਪਾਂ?
ਮੈਂ ਗੇਟ ਖੋਲ੍ਹ ਰਿਹਾ ਸੀ।
ਅੱਛਾ, ਚੋਰੀ ਕਰਦੇ ਪਏ ਸੀਗੇ?
ਹਾਂਜੀ।
ਕਿਹਨੇ ਕਿਹਾ ਸੀ ਗੇਟ ਖੋਲ੍ਹਣਾ ਤੁਹਾਨੂੰ?
ਹੈਗਾ ਮੁੰਡਾ ਨਾਲ ਜੀ।
ਕਿਹੜਾ ਮੁੰਡਾ ਨਾਲ ਸੀਗਾ?
ਉਹ ਭੱਜ ਗਿਆ ਜੀ।
ਕਿੰਨੇ ਜਣੇ ਸੀ ਤੁਸੀਂ ਟੋਟਲ?
ਦੋ ਜਣੇ ਜੀ।
ਅੱਛਾ, ਇਹ ਪਹਿਲਾਂ ਵੀ ਇਸ ਏਰੀਏ ਵਿੱਚ ਕਈ ਚੋਰੀਆਂ ਕੀਤੀਆਂ ਤੁਸੀਂ?
ਨਹੀਂ ਜੀ, 2 ਦਿਨ ਹੋਏ ਜੀ ਆਏ ਨੂੰ।
ਹੈਂ?
ਕਿੱਥੋਂ ਆਏ?
2 ਦਿਨ ਆਏ ਨੂੰ ਹੋਇਆ ਜੇਲ੍ਹ ਤੋਂ।
ਅੱਛਾ, ਜੇਲ੍ਹ ਚੋਂ 2 ਦਿਨ ਪਹਿਲਾਂ ਵੀ ਜੇਲ੍ਹ ਤੁਸੀਂ ਕੱਟ ਕੇ ਆਏ ਹੋ?
ਹਾਂਜੀ।
ਲੇਕਿਨ ਕੀ ਨਸ਼ੇ ਦੀ ਤੋੜ ਲੱਗਦੀ ਤੁਹਾਨੂੰ? ਕਿਉਂ ਇਦਾਂ ਦੀ ਚੋਰੀਆਂ ਕਰਦੇ ਹੋ ਤੁਸੀਂ ਇਸ ਇਲਾਕੇ 'ਚ?
ਹਾਂਜੀ, ਨਸ਼ੇ ਦੇ ਚਿੱਟੇ ਦੀ ਜੀ।
ਅੱਛਾ, ਨਸ਼ਾ ਵੀ ਕਰਦੇ ਹੋ?
ਹਾਂਜੀ।
ਕਿਸ ਚੀਜ਼ ਦਾ ਨਸ਼ਾ ਕਰਦੇ ਹੋ?
ਚਿੱਟੇ ਦਾ ਜੀ।
ਕਿੱਥੋਂ ਲੈ ਕੇ ਕਿੱਥੋਂ ਆਉਂਦੇ ਹੋ?
ਉੱਧਰ ਮਿਲਦਾ ਜੀ।
ਕਿਹੜੀ ਜਗ੍ਹਾ ਤੋਂ?
ਘੋੜਾ ਕਲੋਨੀ ਤੋਂ ਜੀ।
ਹੈਂ?
ਘੋੜਾ ਕਲੋਨੀ।
ਅੱਛਾ, ਕਿੰਨੇ ਦੀ ਬਿੱਟ ਮਿਲਦੀ ਉੱਥੋਂ ਦੀ?
400 ਦੀ ਜੀ।
400 ਦੀ। ਕੌਣ ਦਿੰਦਾ ਉੱਥੇ ਤੁਹਾਨੂੰ?
ਜਨਾਨੀ ਹੈਗੀ ਜੀ ਉੱਥੇ।
ਅੱਛਾ, ਮਤਲਬ ਸ਼ਰੇਆਮ ਵਿਕਦਾ ਉੱਥੇ?
ਹਾਂਜੀ।
ਤੇ ਇੱਥੇ ਤੁਸੀਂ ਗੇਟ ਚੋਰੀ ਕਰਕੇ ਕਿੱਥੇ ਲੈ ਕੇ ਚੱਲੇ ਸੀਗੇ ਫਿਰ ਇਹਨੂੰ ਵੇਚਣ ਵਾਸਤੇ?
ਕਬਾੜੀ ਦੇ ਜੀ।
ਕਿਹੜੇ ਕਬਾੜੀਏ ਕੋਲ ਵੇਚਦੇ ਹੋ?
ਹੈਗਾ ਜੀ।
ਨਾ ਜੀ, ਕਿਹੜਾ ਕਬਾੜੀ
ਨਾਮ ਬੋਲੋ, ਜਗ੍ਹਾ ਬੋਲੋ, ਕਿਹੜੀ ਜਗ੍ਹਾ?
ਨਾਲ ਹੀ ਦੁਕਾਨ ਦਿਖਾਨਾ ਜੀ, ਦੁਕਾਨ ਦਿਖਾ ਦਿੰਦਾ ਜੀ।
ਹੈ?
ਨਹੀਂ ਨਹੀਂ, ਕਿਹੜੀ ਜਗ੍ਹਾ, ਤੁਹਾਨੂੰ ਜਗ੍ਹਾ ਵੀ ਤਾਂ
ਕਿੱਥੇ ਆ ਦੁਕਾਨ ਉਹ?
ਤਾਜਪੁਰ ਰੋਡ ਤੇ ਜੀ।
ਪਤਾ ਹੋਊਗੀ। ਹੈਂ?
ਤਾਜਪੁਰ ਰੋਡ ਤੇ। ਕੀ ਨਾਮ ਕੀ ਉਹਦਾ?
ਹਾਂ, ਨਾਂ ਨਹੀਂ ਪਤਾ ਜੀ, ਦੁਕਾਨ ਦਾ ਪਤਾ ਜੀ।
ਨਾ ਕਿਉਂ ਨਹੀਂ ਪਤਾ ਤੈਨੂੰ?
ਦੁਕਾਨ ਪਰ ਮੈਨੂੰ ਨਾਂ ਨਹੀਂ ਪਤਾ ਭਾਜੀ।
ਇੱਕ ਮਿੰਟ, ਮਾਰੋ ਨਾ ਡੀਸੀ ਭਾਜੀ, ਮਾਰੋ ਨਾ। ਅੱਛਾ, ਇਹ ਦੂਸਰਾ ਬੰਦਾ ਜਿਹੜਾ ਤੁਹਾਡੇ ਨਾਲ ਜਿਹੜਾ ਭੱਜਿਆ ਵਾ, ਉਹ ਕਿੱਥੇ ਦਾ ਸੀਗਾ? ਕੌਣ ਹੈਗਾ ਸੀਗਾ?
ਇਹ ਜੀਵਨ ਨਗਰ ਦਾ ਜੀ।
ਉਹ ਜੀਵਨ ਨਗਰ ਦਾ ਆ?
ਹਾਂਜੀ।
ਉਹ ਕੀ ਕੰਮ ਕਰਦਾ ਵਾ?
ਇਹੀ ਕੰਮ ਕਰਦਾ ਜੀ ਉਹ, ਚੋਰੀ ਕਰਦਾ ਜੀ।
ਹੈਂ? ਇੱਕ ਮਿੰਟ ਡੀਸੀ ਭਾਜੀ, ਦੂਸਰਾ ਵੀ ਚੋਰੀ ਕਰਦਾ ਵਾ?
ਹਾਂਜੀ।
ਉਹ ਕਿੱਥੇ ਰਹਿੰਦਾ ਵਾ ਵੈਸੇ?
ਜੀਵਨ ਨਗਰ ਜੀ।
ਜੀਵਨ ਨਗਰ।
ਹਾਂਜੀ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਚੋਰੀ ਕਰਦੇ ਨੂੰ?
ਹਾਂਜੀ।
ਕਿੰਨਾ ਸਮਾਂ ਹੋ ਗਿਆ ਚੋਰੀ ਕਰਦੇ ਨੂੰ ਇੱਥੇ?
ਜੀ ਮੈਂ 2 ਦਿਨ ਹੋਇਆ ਇਹਨੂੰ ਜੀ।
ਅੱਛਾ, 2 ਦਿਨ ਜੇਲ੍ਹ 'ਚ ਹੋਏ ਆ। ਪਹਿਲਾਂ ਕਿਹੜਾ ਕੇਸ ਚ ਅੰਦਰ ਗਏ ਸੀਗੇ?
ਪਹਿਲੇ ਚੋਰੀ ਦਾ ਜੀ।
ਪਹਿਲਾਂ ਵੀ ਚੋਰੀ ਦੇ?
ਹਾਂਜੀ।
ਤੁਹਾਨੂੰ ਡਰ ਨਹੀਂ ਲੱਗਦਾ ਕਿ ਪਹਿਲਾਂ ਵੀ ਚੋਰੀ ਦੇ ਕੇਸ ਚ ਅੰਦਰ ਗਏ ਹੋ, ਹੁਣ ਫੇਰ ਤੁਸੀਂ ਦੁਬਾਰਾ ਚੋਰੀ ਦੇ ਕੇਸ ਅੰਦਰ?
ਲੱਗਦਾ ਜੀ, ਅੱਜ ਤੋਂ ਬਾਅਦ ਨਹੀਂ ਕਰੂੰਗਾ ਜੀ।
ਹੈਂ?
ਫੈਕਟਰੀ 'ਚ ਕੰਮ ਕਰੂੰਗਾ ਅੱਜ ਤੋਂ ਬਾਅਦ।
ਨਹੀਂ, ਪਹਿਲਾਂ ਵੀ ਤੁਸੀਂ ਚੋਰੀ ਕੀਤੀ, ਹੁਣ ਤੁਸੀਂ ਕੀ ਸੋਚ ਕੇ ਗੇਟ ਖੋਲ੍ਹਿਆ ਗਿਆ ਵਾ?
ਹੁਣ ਅੱਜ ਤੋਂ ਬਾਅਦ ਨਹੀਂ ਕਰਦਾ ਜੀ।
ਅੱਛਾ,
ਹੁਣ ਮੈਂ ਫੈਕਟਰੀ 'ਚ ਲੱਗੂੰਗਾ ਜੀ।
ਕਿ ਡਰ ਨਹੀਂ ਲੱਗਦਾ ਪੁਲਿਸ ਦਾ ਅੰਦਰ ਜੇਲ੍ਹਾਂ ਦੇ ਵਿੱਚ ਰੋਟੀਆਂ ਸੁੱਕੀਆਂ ਮਿਲਦੀਆਂ?
ਡਰ ਲੱਗਦਾ ਜੀ, ਬਹੁਤ ਡਰ ਲੱਗਦਾ, ਬਹੁਤ ਡਰ ਲੱਗਦਾ ਜੀ,
ਹੈਂ?
ਇਹ ਭਾਈ, ਇਹ ਤੋਂ ਪਹਿਲਾਂ ਪਤਾ ਹੀ ਕਹਿੰਦਾ।
ਬਹੁਤ ਡਰ ਲੱਗਦਾ ਜੀ।
ਇਹ ਕਰਕੇ ਗਰੀਬ ਬੰਦਾ ਜੀਣ ਜੋਗੇ ਨਹੀਂ ਹੈਗਾ। ਦਾਤਾਂ ਮਾਰ ਮਾਰ ਕੇ ਲੋਕਾਂ ਨੂੰ ਮਾਰ ਕੇ ਸੁੱਟਣ ਲੋਕਾਂ ਨੇ।
ਬੰਦਿਆਂ ਨੂੰ ਪੁੱਛ ਲਓ, ਸਾਰੇ ਬੰਦਿਆਂ ਨੂੰ ਪੁੱਛ ਲਓ। ਪਤਾ ਕਹਿੰਦੀ ਅਸੀਂ ਜਿਹੜਾ ਸਮਾਨ ਚੋਰੀ ਕਰਦੇ ਆ, ਲਿਆ ਕਿੱਥੋਂ ਕਰਦੇ ਆ, ਫੇਰ ਫੜਦੇ ਆ। ਅੱਧਾ ਪੁਲਿਸ ਨੂੰ, ਕਿਸੇ ਨੂੰ, ਕਿਸੇ ਅਫਸਰ ਨੂੰ, ਕੋਈ ਮੁਲਾਜ਼ਮ ਹੋਣ ਕਹਿੰਦਾ ਦੇ ਦਈਦਾ, ਅੱਧਾ ਅਸੀਂ ਛੁੱਟ ਜਾਈਦਾ। ਇਹ ਪੁਲਿਸ ਨੂੰ ਬਦਨਾਮ ਕਰ ਰਿਹਾ।
ਆਪਣੇ ਲੈਂਟਰ ਪਾਉਣ ਨੂੰ ਪੈਸੇ ਨਹੀਂ, ਲੋਨ ਕਰਾ ਰਹੇ ਵਿਚਾਰੇ।
ਸਤਸੰਗ ਘਰ ਕੋਲ ਰਹਿੰਦਾ ਜੀ।
ਕਿੱਥੇ, ਕਿਹੜੀ ਜਗ੍ਹਾ ਤੇ ਸਤਸੰਗ ਘਰ ਕੋਲ?
ਉਹ ਤੋਂ ਜੀਵਨ ਨਗਰ ਕਰ।
ਸਤਸੰਗ ਘਰ ਦੇ ਬੈਕ ਸਾਈਡ ਤੇ 5 ਨੰਬਰ ਗੇਟ ਤੇ ਜੀ।
ਅੱਛਾ, ਇੱਥੇ ਲੋਕਾਂ ਵੱਲੋਂ ਤੁਹਾਨੂੰ ਫੜਿਆ ਗਿਆ ਵਾ, ਕੀ ਹੋਇਆ ਕੀ ਸੀਗਾ, ਕੀ ਕਰ ਰਹੇ ਸੀ ਇੱਥੇ ਆਪਾਂ?
ਮੈਂ ਗੇਟ ਖੋਲ੍ਹ ਰਿਹਾ ਸੀ।
ਅੱਛਾ, ਚੋਰੀ ਕਰਦੇ ਪਏ ਸੀਗੇ?
ਹਾਂਜੀ।
ਕਿਹਨੇ ਕਿਹਾ ਸੀ ਗੇਟ ਖੋਲ੍ਹਣਾ ਤੁਹਾਨੂੰ?
ਹੈਗਾ ਮੁੰਡਾ ਨਾਲ ਜੀ।
ਕਿਹੜਾ ਮੁੰਡਾ ਨਾਲ ਸੀਗਾ?
ਉਹ ਭੱਜ ਗਿਆ ਜੀ।
ਕਿੰਨੇ ਜਣੇ ਸੀ ਤੁਸੀਂ ਟੋਟਲ?
ਦੋ ਜਣੇ ਜੀ।
ਅੱਛਾ, ਇਹ ਪਹਿਲਾਂ ਵੀ ਇਸ ਏਰੀਏ ਵਿੱਚ ਕਈ ਚੋਰੀਆਂ ਕੀਤੀਆਂ ਤੁਸੀਂ?
ਨਹੀਂ ਜੀ, 2 ਦਿਨ ਹੋਏ ਜੀ ਆਏ ਨੂੰ।
ਹੈਂ?
ਕਿੱਥੋਂ ਆਏ?
2 ਦਿਨ ਆਏ ਨੂੰ ਹੋਇਆ ਜੇਲ੍ਹ ਤੋਂ।
ਅੱਛਾ, ਜੇਲ੍ਹ ਚੋਂ 2 ਦਿਨ ਪਹਿਲਾਂ ਵੀ ਜੇਲ੍ਹ ਤੁਸੀਂ ਕੱਟ ਕੇ ਆਏ ਹੋ?
ਹਾਂਜੀ।
ਲੇਕਿਨ ਕੀ ਨਸ਼ੇ ਦੀ ਤੋੜ ਲੱਗਦੀ ਤੁਹਾਨੂੰ? ਕਿਉਂ ਇਦਾਂ ਦੀ ਚੋਰੀਆਂ ਕਰਦੇ ਹੋ ਤੁਸੀਂ ਇਸ ਇਲਾਕੇ 'ਚ?
ਹਾਂਜੀ, ਨਸ਼ੇ ਦੇ ਚਿੱਟੇ ਦੀ ਜੀ।
ਅੱਛਾ, ਨਸ਼ਾ ਵੀ ਕਰਦੇ ਹੋ?
ਹਾਂਜੀ।
ਕਿਸ ਚੀਜ਼ ਦਾ ਨਸ਼ਾ ਕਰਦੇ ਹੋ?
ਚਿੱਟੇ ਦਾ ਜੀ।
ਕਿੱਥੋਂ ਲੈ ਕੇ ਕਿੱਥੋਂ ਆਉਂਦੇ ਹੋ?
ਉੱਧਰ ਮਿਲਦਾ ਜੀ।
ਕਿਹੜੀ ਜਗ੍ਹਾ ਤੋਂ?
ਘੋੜਾ ਕਲੋਨੀ ਤੋਂ ਜੀ।
ਹੈਂ?
ਘੋੜਾ ਕਲੋਨੀ।
ਅੱਛਾ, ਕਿੰਨੇ ਦੀ ਬਿੱਟ ਮਿਲਦੀ ਉੱਥੋਂ ਦੀ?
400 ਦੀ ਜੀ।
400 ਦੀ। ਕੌਣ ਦਿੰਦਾ ਉੱਥੇ ਤੁਹਾਨੂੰ?
ਜਨਾਨੀ ਹੈਗੀ ਜੀ ਉੱਥੇ।
ਅੱਛਾ, ਮਤਲਬ ਸ਼ਰੇਆਮ ਵਿਕਦਾ ਉੱਥੇ?
ਹਾਂਜੀ।
ਤੇ ਇੱਥੇ ਤੁਸੀਂ ਗੇਟ ਚੋਰੀ ਕਰਕੇ ਕਿੱਥੇ ਲੈ ਕੇ ਚੱਲੇ ਸੀਗੇ ਫਿਰ ਇਹਨੂੰ ਵੇਚਣ ਵਾਸਤੇ?
ਕਬਾੜੀ ਦੇ ਜੀ।
ਕਿਹੜੇ ਕਬਾੜੀਏ ਕੋਲ ਵੇਚਦੇ ਹੋ?
ਹੈਗਾ ਜੀ।
ਨਾ ਜੀ, ਕਿਹੜਾ ਕਬਾੜੀ
ਨਾਮ ਬੋਲੋ, ਜਗ੍ਹਾ ਬੋਲੋ, ਕਿਹੜੀ ਜਗ੍ਹਾ?
ਨਾਲ ਹੀ ਦੁਕਾਨ ਦਿਖਾਨਾ ਜੀ, ਦੁਕਾਨ ਦਿਖਾ ਦਿੰਦਾ ਜੀ।
ਹੈ?
ਨਹੀਂ ਨਹੀਂ, ਕਿਹੜੀ ਜਗ੍ਹਾ ਤੁਹਾਨੂੰ ਜਗ੍ਹਾ ਵੀ ਤਾਂ
ਕਿੱਥੇ ਆ ਦੁਕਾਨ ਉਹ?
ਤਾਜਪੁਰ ਰੋਡ ਤੇ ਜੀ।
ਪਤਾ ਹੋਊਗੀ। ਹੈਂ?
ਤਾਜਪੁਰ ਰੋਡ ਤੇ। ਕੀ ਨਾਮ ਕੀ ਉਹਦਾ?
ਹਾਂ, ਨਾਂ ਨਹੀਂ ਪਤਾ ਜੀ, ਦੁਕਾਨ ਦਾ ਪਤਾ ਜੀ।
ਨਾ ਕਿਉਂ ਨਹੀਂ ਪਤਾ ਤੈਨੂੰ?
ਇੱਕ ਵਾਰ ਮਾਰੋ ਨਾ ਡੀਸੀ ਭਾਜੀ, ਮਾਰੋ ਨਾ।
ਦੁਕਾਨ ਪਰ ਮੈਨੂੰ ਨਾਂ ਨਹੀਂ ਪਤਾ ਭਾਜੀ।
ਅੱਛਾ, ਇਹ ਦੂਸਰਾ ਬੰਦਾ ਜਿਹੜਾ ਤੁਹਾਡੇ ਨਾਲ ਜਿਹੜਾ ਭੱਜਿਆ ਵਾ, ਉਹ ਕਿੱਥੇ ਦਾ ਸੀਗਾ? ਕੌਣ ਹੈਗਾ ਸੀਗਾ?
ਇਹ ਜੀਵਨ ਨਗਰ ਦਾ ਜੀ।
ਉਹ ਜੀਵਨ ਨਗਰ ਦਾ ਆ?
ਹਾਂਜੀ।
ਉਹ ਕੀ ਕੰਮ ਕਰਦਾ ਵਾ?
ਇਹੀ ਕੰਮ ਕਰਦਾ ਜੀ ਉਹ, ਚੋਰੀ ਕਰਦਾ ਜੀ।
ਹੈਂ? ਇੱਕ ਵਾਰ ਡੀਸੀ ਭਾਜੀ, ਦੂਸਰਾ ਵੀ ਚੋਰੀ ਕਰਦਾ ਵਾ?
ਹਾਂਜੀ।
ਉਹ ਕਿੱਥੇ ਰਹਿੰਦਾ ਵਾ ਵੈਸੇ?
ਜੀਵਨ ਨਗਰ ਜੀ।
ਜੀਵਨ ਨਗਰ।
ਹਾਂਜੀ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਚੋਰੀ ਕਰਦੇ ਨੂੰ?
ਹਾਂਜੀ।
ਕਿੰਨਾ ਸਮਾਂ ਹੋ ਗਿਆ ਚੋਰੀ ਕਰਦੇ ਨੂੰ ਇੱਥੇ?
ਜੀ ਮੈਂ 2 ਦਿਨ ਹੋਇਆ ਇਹਨੂੰ ਜੀ।
ਅੱਛਾ, 2 ਦਿਨ ਜੇਲ੍ਹ 'ਚ ਹੋਏ ਆ। ਪਹਿਲਾਂ ਕਿਹੜਾ ਕੇਸ ਚ ਅੰਦਰ ਗਏ ਸੀਗੇ?
ਪਹਿਲੇ ਚੋਰੀ ਦੇ ਜੀ।
ਪਹਿਲਾਂ ਵੀ ਚੋਰੀ ਦੇ?
ਹਾਂਜੀ।
ਤੁਹਾਨੂੰ ਡਰ ਨਹੀਂ ਲੱਗਦਾ ਕਿ ਪਹਿਲਾਂ ਵੀ ਚੋਰੀ ਦੇ ਕੇਸ ਚ ਅੰਦਰ ਗਏ ਹੋ, ਹੁਣ ਫੇਰ ਤੁਸੀਂ ਦੁਬਾਰਾ ਚੋਰੀ ਦੇ ਕੇਸ ਅੰਦਰ?
ਲੱਗਦਾ ਜੀ ਅੱਜ ਤੋਂ ਬਾਅਦ ਨਹੀਂ ਕਰੂੰਗਾ ਜੀ।
ਹੈਂ?
ਫੈਕਟਰੀ 'ਚ ਕੰਮ ਕਰੂੰਗਾ ਅੱਜ ਤੋਂ ਬਾਅਦ।
ਨਹੀਂ, ਪਹਿਲਾਂ ਵੀ ਤੁਸੀਂ ਚੋਰੀ ਕੀਤੀ, ਹੁਣ ਤੁਸੀਂ ਕੀ ਸੋਚ ਕੇ ਗੇਟ ਖੋਲਿਆ ਗਿਆ ਵਾ?
ਹੁਣ ਅੱਜ ਤੋਂ ਬਾਅਦ ਨਹੀਂ ਕਰਦਾ ਜੀ।
ਅੱਛਾ,
ਹੁਣ ਮੈਂ ਫੈਕਟਰੀ 'ਚ ਲੱਗੂੰਗਾ ਜੀ।
ਕਿ ਡਰ ਨਹੀਂ ਲੱਗਦਾ ਪੁਲਿਸ ਦਾ ਅੰਦਰ ਜੇਲ੍ਹਾਂ ਦੇ ਵਿੱਚ ਰੋਟੀਆਂ ਸੁੱਕੀਆਂ ਮਿਲਦੀਆਂ ਹੈ?
ਡਰ ਲੱਗਦਾ ਜੀ, ਬਹੁਤ ਡਰ ਲੱਗਦਾ, ਬਹੁਤ ਡਰ ਲੱਗਦਾ ਜੀ, ਬਹੁਤ ਡਰ ਲੱਗਦਾ ਜੀ।
ਇਹ ਭਾਜੀ, ਉਹ ਤੋਂ ਪਹਿਲਾਂ ਪਤਾ ਹੀ ਕਹਿੰਦਾ।